ਨਾਵੇਂ ਗੁਰ ਨੂੰ ਬੰਦਣਾ ਕਰਦੇ ਸਦਾ ਕਵੀਸ਼ਰ ਨੇ, ਆ ਕੇ ਜਗਤ ਚ ਜਾਹਰ ਵਰਤੇ ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਚੋਲੇ ਤਣ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੰਟਾਰੀਓ ਦੀਆਂ ਸਰਬੱਤ ਸੰਗਤਾਂ ਨੂੰ ਨਿਮਰਤਾ ਸਹਿਤ ਇਹ ਬੇਨਤੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ ਜੀ ਮਨੁੱਖੀ ਹੱਕਾਂ ਦੇ ਰਾਖੇ, ਜਿਨ੍ਹਾਂ ਨੇ ਲਾਸਾਨੀ ਸ਼ਹਾਦਤ ਕੁਰਬਾਨੀ ਦਿੱਤੀ, ਤਿੰਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਆਪਾਂ ਮਨਾ ਰਹੇ ਹਾਂ, ਉਸ ਸੰਬੰਧ ਦੇ ਵਿੱਚ ਗੁਰਮੁਖ ਪਿਆਰਿਆਂ ਦੇ ਵੱਲੋਂ ਯੂਨੀਵਰਸਿਟੀ ਆਫ ਵਿੰਡਸਰ ਵਿਖੇ ਇੱਕ ਵਿਸ਼ੇਸ਼ ਸ਼ਹੀਦੀ ਕਾਨਫਰੰਸ ਰੱਖੀ ਜਾ ਰਹੀ ਹੈ, ਜੋ ਕਿ ਛੇ ਦਸੰਬਰ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ ਉਹਦਾ ਸਮਾਂ ਹੋਏਗਾ, ਜਿਸ ਵਿੱਚ ਬਹੁਤ ਸਾਰੇ ਬੁਲਾਰੇ ਜਿਹੜੇ ਆ ਉਹ ਪਹੁੰਚ ਰਹੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਓ ਮਿਲ ਕਰਕੇ ਬੈਠੀਏ ਔਰ ਆਪਣੇ ਇਤਿਹਾਸ ਦੇ ਉੱਤੇ ਇਹਨੂੰ ਵਿਚਾਰਨ ਦਾ ਜਿਹੜਾ ਹੈ ਯਤਨ ਕਰੀਏ। ਸਤਿਗੁਰਾਂ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਕਾਨਫਰੰਸ ਦੇ ਵਿੱਚ ਆਪ ਸਾਰਿਆਂ ਨੂੰ ਹੁੰਮ ਹੁਮਾ ਕੇ ਵੱਧ ਤੋਂ ਵੱਧ ਪਰਿਵਾਰਾਂ ਦੇ ਸਮੇਤ ਪਹੁੰਚਣ ਦੀ ਜਿਹੜੀ ਹੈ ਉਹ ਬੇਨਤੀ ਕੀਤੀ ਜਾਂਦੀ ਹੈ ਜੀ। ਆਪ ਜੀ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤੀ ਦਾਸ ਤੇ ਸਤੀ ਦਾਸ ਜੀ ਭਾਈ ਦਿਆਲੇ ਨੇ, ਪਹੁੰਚੇ ਦਿੱਲੀ ਸੰਗ ਸਤਿਗੁਰ ਦੇ ਪਾ ਕੇ ਚਾਲੇ ਨੇ।
ਸੱਚਖੰਡ ਅੰਦਰ ਸਿੱਖੀ ਸਿਦਕ ਭਰੋਸੇ ਸਣ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਆਓ ਲਾਇਆ ਜ਼ੋਰ ਬਥੇਰਾ, ਲਾਇਆ ਜ਼ੋਰ ਬਥੇਰਾ, ਜਿੱਤੇ ਨਹੀਂ ਮਰੀਦ ਗਏ, ਦੇ ਕੇ ਸਖਤ ਸਜ਼ਾਵਾਂ ਕੀਤੇ ਅੰਤ ਸ਼ਹੀਦ ਗਏ।
ਦਿੱਤਾ ਸੀਸ ਗੁਰਜੰਟ ਸਿੰਘਾਂ ਨਾਵੇਂ ਗੁਰ ਤਣ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।